ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਜਿਹੜੀ ਵੱਡੀ ਖੁਸ਼ਖਬਰੀ ਹੋਈ ਹੈ, ਉਹ ਮਾਨਯੋਗ ਸਾਡੇ ਸਾਬਕਾ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ, ਜਿਹੜੇ ਕਿ ਸਾਡੇ ਇਸ ਹਲਕੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨਕਾਰ ਵੀ ਰਹੇ ਹਨ ਤੇ ਪੰਜਾਬ ਸਰਕਾਰ ਦੇ ਸਾਬਕਾ ਸਪੀਕਰ ਰਹੇ, ਉਹਨਾਂ ਨੂੰ ਅੱਜ ਸਾਡੀ ਸੈਂਟਰ ਦੀ ਹਾਈ ਕਮਾਂਡ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਸਾਡੇ ਅਨੰਦਪੁਰ ਸਾਹਿਬ ਦੇ ਕਾਂਗਰਸ ਪਾਰਟੀ ਨੂੰ ਨਿਵਾਜਿਆ ਤੇ ਅਸੀਂ ਮਾਨਯੋਗ RANA KP SINGH ਨੂੰ ਸੈਂਟਰ ਦੇ ਅੰਦਰ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਲਾਉਣ ਤੇ ਉਹਨਾਂ ਨੂੰ 11 ਸੂਬਿਆਂ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਸ ਦੇ ਅਸੀਂ ਹਾਈ ਕਮਾਂਡ ਮਾਨਯੋਗ ਸਾਡੇ ਨੈਸ਼ਨਲ ਪ੍ਰਧਾਨ ਸ਼੍ਰੀ ਖੜਗੇ ਜੀ ਤੇ ਸਤਿਕਾਰਯੋਗ ਰਾਹੁਲ ਗਾਂਧੀ ਜੀ ਤੇ ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ ਤੇ ਸਮੁੱਚੀ ਜਿਹੜੀ ਹਾਈ ਕਮਾਂਡ ਸਾਡੀ ਕਾਂਗਰਸ ਹੈ ਜਾਂ ਪੰਜਾਬ ਦੇ ਜਿਹੜੇ ਸਾਡੇ ਸਤਿਕਾਰਯੋਗ ਹਾਈ ਕਮਾਂਡ ਦੇ ਲੀਡਰ ਹੈ, ਪ੍ਰਧਾਨ ਜੀ ਤੇ ਸੀਐਲਪੀ ਲੀਡਰ ਸਾਹਿਬਾਨ, ਸਾਰਿਆਂ ਨੂੰ ਅਸੀਂ ਇਸ ਦੀ ਜਿਹੜੀ ਹੈ ਉਹ ਸਾਡੇ ਲਈ ਮੁਬਾਰਕਬਾਦ ਹੈ ਕਿ ਅਸੀਂ ਰਾਣਾ ਜੀ ਵਰਗੇ ਇੱਕ ਸੁਲਝੇ ਹੋਏ ਲੀਡਰ ਇਸ ਜ਼ਿੰਮੇਵਾਰੀ ਲਈ ਜਿਹੜੇ ਉਹਨਾਂ ਨੇ ਨਿਯੁਕਤ ਕੀਤੇ ਹੈ। ਸਾਰੀ ਜਿਹੜੀ ਇੱਥੇ ਦੀ ਸਾਡੀ ਕਾਂਗਰਸ ਹੈ, ਉਹ ਬਹੁਤ ਖੁਸ਼ ਹੈ ਤੇ ਸਾਰੇ ਹੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਤੇ ਰਾਣਾ ਜੀ ਦਾ ਵੀ ਇਸ ਗੱਲੋਂ ਜਿਹੜਾ ਮਾਣ ਸਤਿਕਾਰ ਵਧਿਆ ਹੈ, ਉਸ ਦੇ ਲਈ ਅਸੀਂ ਹਮੇਸ਼ਾ ਹੀ ਹਾਈ ਕਮਾਂਡ ਦਾ ਜਿਹੜਾ ਹੈਗਾ ਉਹ ਵਾਹਿਗੁਰੂ ਅੱਗੇ ਬੇਨਤੀ ਕਰਦੇ ਹਾਂ ਕਿ ਰਾਣਾ ਜੀ ਚੜ੍ਹਦੀ ਕਲਾ ਦੇ ਵਿੱਚ ਰਹਿਣ।